ਚਿਤਨ ਚਵੀਰੂ ਡੇਰਾ ਬਾਬਾ ਨਾਨਕ ਵਿਖੇ ਕੋਈ ਇੱਕ ਕਤਲ ਕੇਸ ਦੇ ਵਿੱਚ ਜਿਸ ਵਿੱਚ 라ਜੂ ਮਸੀਹ ਨਾਮ ਦੇ ਬੰਦੇ ਨੂੰ ਕਤਲ ਕਰ ਦਿੱਤਾ ਗਿਆ ਸੀ ਉਸ ਦੇ ਵਿੱਚ ਡੇਰਾ ਬਾਬਾ ਨਾਨਕ ਪੁਲਿਸ ਨੇ ਮਾਨਯੋਗ ਐਸਐਸਪੀ ਸ਼੍ਰੀ ਅਸ਼wini ਗੋਟੀਗਲ ਜੀ ਦੇ ਦੇ ਸੰਦਰਸ਼ਾ ਹੇਠ ਪਰਚਾ ਰਜਿਸਟਰ ਕਰਕੇ ਵੱਖ-ਵੱਖ ਟੀਮਾਂ ਬਣਾ ਕੇ ਦੋਸ਼ੀ ਦੀ ਤਲਾਸ਼ ਵਿੱਚ ਭੇਜੀਆਂ ਸੀ ਜਿਸ ਦੇ ਵਿੱਚ ਪੁਲਿਸ ਨੂੰ ਬਹੁਤ ਜਲਦੀ ਸਫਲਤਾ ਮਿਲੀ ਜੋ ਕਿ ਦੋਸ਼ੀ 6-7 ਘੰਟਿਆਂ ਦੇ ਵਿੱਚ ਵਿੱਚ ਹੀ ਲੁਧਿਆਣਾ ਤੋਂ ਗ੍ਰਫਤਾਰ ਕਰ ਲਿਆ ਗਿਆ ਜਿਸ ਦੇ ਵਿੱਚ ਲੁਧਿਆਣਾ ਲੁਧਿਆਣਾ ਪੁਲਿਸ ਨੇ ਮਦਦ ਕੀਤੀ ਜਿਨ੍ਹਾਂ ਦੀ ਸਹਿਯੋਗ ਦੇ ਨਾਲ ਇਹ ਦੋਸ਼ੀ ਜਲਦ ਤੋਂ ਜਲਦ ਫੜਿਆ ਗਿਆ 6-7 ਘੰਟਿਆਂ ਦੇ ਅੰਦਰ ਸਰ ਵਜਾ ਕੀ ਰਹੀ ਹੈ ਇਹ ਕਤਲ ਦੀ ਜਿਹੜੀ ਕਿਥੇ ਵਜਾ ਇਹਨਾਂ ਦੇ ਆਪਸ 'ਚ ਹੀ ਕੋਈ ਗਾਲੀ ਗਲੋਚ ਹੋਇਆ ਇਹਨਾਂ ਦਾ ਆਪਸੀ ਗਾਲੀ ਗਲੋਚ ਹੋਇਆ ਇੱਕ ਦੂਜੇ ਨੂੰ ਮਿਲੇ ਜਦੋਂ ਗਾਲੀ ਗਲੋਚ ਹੋਇਆ ਉਸ ਤੋਂ ਬਾਅਦ ਹੀ ਉਹਨੇ ਤੈਸ਼ ਦੇ ਵਿੱਚ ਆ ਕੇ ਬੰਦੇ ਨੇ ਇਹਦਾ ਕਤਲ ਕਰ ਦਿੱਤਾ ਗਿਆ। ਸਰ ਜਿਹੜਾ ਕਤਲ ਇਹਦੇ ਇਕੱਲੇ ਵੱਲੋਂ ਕੀਤਾ ਗਿਆ ਕਿ ਉਹ ਇਹਦਾ ਨਾਲ ਹੋਰ ਵੀ ਨਾਲ ਨਹੀਂ। ਨਹੀਂ ਇਹਦੇ ਨਾਲ ਇਕੱਲਾ ਹੀ ਬੰਦਾ ਹਲੇ ਤੱਕ ਜਿਹੜੀ ਤਸਦੀਕ ਆਈ ਉਹਦੇ ਵਿੱਚ ਇਕੱਲਾ ਹੀ ਬੰਦਾ ਸਾਹਮਣੇ ਆਇਆ। ਇਸ ਤੋਂ ਇਲਾਵਾ ਵੀ ਇੱਥੇ ਕੋਈ ਕੇਸ ਚੱਲਦਾ ਨਹੀਂ। ਉਹ ਵਾਲੇ ਇਨਵੈਸਟੀਗੇਸ਼ਨ ਦਾ ਹਿੱਸਾ ਆ ਉਹਦੇ ਸਾਰਾ ਰਿਕਾਰਡ ਸ਼ਾਂਕ ਕੇ ਤੁਹਾਨੂੰ ਦੱਸਾਂਗੇ ਹਾਲ ਦੀ ਘੜੀ ਸ ਜਿਹੜਾ ਸਾਡੇ ਧਿਆਨ ਚ ਇਹੋ ਹੀ ਕੇਸ ਹੈ। ਸਰ ਕੀ ਕਾਰਵਾਈ ਕੀਤੀ ਗਈ ਹੈ ਟੋਟਲ ਇੱਤੇ ਸੂਣ ਤੱਕ ਜਿਹੜੀ ਇਸ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਉਹ ਹੁਣ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਅਗਲੀ ਕਾਰਵਾਈ ਅਮਲ ਚਲਿਆਂ ਦੀ ਜੋ।